ਕੀ ਕਿਹਣਾ ਖੜ ਜਾਏ ਕਿ ਜਣਾ ਚੁੱਪ ਕਰਾਏਗਾ 2 ਮਿੰਟ ਚੁੱਪ ਕਰ ਜਾਓ ਹਾਂਜੀ ਚੰਨੀ ਸਾਹਿਬ ਜਿਹੜੇ ਪੰਜਾਬ ਦੇ ਹਾਲਾਤ ਹੋਏ ਨੇ ਦਿਨ ਬਦ ਦਿਨ ਕਤਲੋਗਾਰਧ ਹੋ ਰਹੀ ਹੈ ਇੱਕ ਇਹ ਸੈਨੇ ਦੇ ਵਿੱਚ ਜਿਹੜਾ ਇੱਕ ਵੱਡਾ ਇਨਸੀਡੈਂਟ ਹੋਇਆ ਕੀ ਕਿਹਣਾ ਜਨੋ ਇਸ ਬਾਰੇ ਅੱਜ ਮੈਂ ਟਿੱਕਟ ਕਵਨ ਕਰਦਾ ਜੀ ਯਾਰ ਉੱਥੇ ਕੁਝ ਹਾਂਜੀ ਅੱਜ ਮੈਂ ਸੈਨੇ ਪਿੰਡ ਦੇ ਵਿੱਚ ਜਿੱਥੇ ਸਾਬਕਾ ਸਰਪੰਚ ਦਾ ਬੇਟਾ ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇਹਦੇ ਸੰਭਾਲਦਾ ਸੀ ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਹਥਿਆਰ ਨਾਲ ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦੋਗੇ ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਹਥਿਆਰ ਲਿਆ ਹੈ ਦਾ ਮਤਲਬ ਲੁਧਿਆਣੇ ਚ ਨਜਾਇਜ਼ ਹਥਿਆਰ ਵੀ ਵਿਕਦਾ ਹੈ ਲੋ ਐਂਡ ਆਰਡਰ ਦੀ ਸਥਿਤੀ ਕੀ ਹੈ ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ ਐਮਐਲਏ ਦੇ ਖਿਲਾਫ ਬੋਲਦਾ ਸੀ ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ 22 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲਫੜ ਮਾਰਨ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ ਆਪੀ ਇਹ ਇੱਕ ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ ਇਹਨੂੰ ਨਹੱਤਾ ਕਰ ਦਿਆ ਗਿਆ ਤੇ ਇਹਦੇ ਪਰਚੇ ਵੀ ਹੋਏ ਅੱਜ ਉਸ ਦਾ ਤਤਲ ਹੋ ਗਿਆ ਹੈ ਕੱਲ ਆ ਉਹਨਾਂ ਦੇ ਭੈਣ ਜੀ ਖੜੇ ਐ ਮੇਰੇ ਮੜਕੇ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਹ ਸਿੰਘ ਉਹ ਕਹਿੰਦੇ ਉਹ ਤੋਂ ਮੈਨੂੰ ਖਤਰਾ ਹੈ ਕੇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਭ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮਐਲਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਸੋ ਅੱਜ ਅਸੀਂ ਮੰਗ ਕਰਦੇ ਆ ਕਿ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਜਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਲਾਂ ਬੰਦੇ ਨੂੰ ਲਾਰਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ ਵਿੱਚ ਬੋਲਦੇ ਫੇਰ ਉਹਨੂੰ ਧਮਕੀ ਦਿੰਦੀ ਹੈ ਤੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ ਤੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਗੋਲੀਆਂ ਚੱਲਦੀ ਹੈ ਇਸੇ ਤਰ੍ਹਾਂ ਮੁਸੇਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ ਆ ਬੀਬੀ ਖੜੀ ਹੈ ਸਾਡੀ ਸਰਪੰਚ ਮੇਰਾ ਭਾਈ ਸੀ ਮੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ ਚ ਮੰਨੂ ਵੀ ਕਾਹੇ ਵਗਾਏ ਮਿਲਦਾ ਸੀ ਮੁਖ ਸੁਖ ਦੇ ਵਿੱਚ ਅਸੀਂ ਆਉਦੇ ਸੀ ਇੱਕ ਦੂਜੇ ਦੇ ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ ਕਿਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਇਹਨੂੰ ਨਹਤਾ ਕੀਤਾ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹਨ ਉਹਨਾਂ ਅਤੇ ਪਰਚੇ ਦੇ ਵਿੱਚ ਨਾਮ ਪਾਏ ਜਾਣ ਤੇ ਇਹਦੀ ਇਨਕੁਆਇਰੀ ਜਿਹੜੀ ਸੀਬੀਆਈ ਨੂੰ ਦਿੱਤੀ ਤੈਨੂੰ ਸਰ ਤੁਸੀਂ ਕਹਿੰਦੇ ਹੋ ਸਿਆਸੀ ਕਤਲ ਹੈ ਪਰ ਪੁਲਿਸ ਤੇਰੀ ਐਕਟੀਵਿਟੀ ਪੈਸੇ ਦਾ ਲੈਂਡਿੰਗ ਦਾ ਆਮਲਾ ਸੀ ਤੇ ਪਰਿਵਾਰਕ ਨੰਬਰਾਂ ਤੁਹਾਨੂੰ ਦੱਸੋ ਪੁਲਿਸ ਸਾਰਾ ਕੁਝ ਕਹਿੰਦੀ ਹੈ ਲੇਕਿਨ ਪੁਲਿਸ ਨੂੰ ਮੈਂ ਇਹ ਪੁੱਛਣਾ ਚਾਹੁੰਨਾ ਨਾ ਨਾਜਾਇਜ਼ ਹਥਿਆਰ ਕਿਸ ਤਰ੍ਹਾਂ ਆ ਗਿਆ ਉਹ ਬੰਦੇ ਕੋਲ ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ ਤੁਸੀਂ ਕਿਉਂ ਇਸ ਬੰਦੇ ਦਾ ਨਾਜਾਇਜ਼ ਅਸਲੀ ਹਥਿਆਰ ਜਿਹੜਾ ਇਹਦਾ ਆਪਣਾ ਸੀ ਜਿਹੜਾ ਕਿ ਸੱਤੀ ਸੀ ਉਹ ਥਾੜੇ ਵੀ ਜਮਾ ਕਰਾਇਆ ਹੋਇਆ ਸੀ ਕਿ ਇਹ ਉਹਦੇ ਪਾਸ ਹਸਲਾ ਹੁੰਦਾ ਤਾਂ ਉਹ ਦੂਸਰੇ ਬੰਦੇ ਦੀ ਹਿੰਮਤ ਨਹੀਂ ਸੀ ਪੈਣੀ ਇਹਦੇ ਗੋਲੀ ਮਾਰਦੇ ਹੁੰਦੇ ਹੁਣ ਕਹਿੰਦੀ ਜੇ ਹਸਲਾ ਵੇਚਤਾ ਸੀ ਇਹਨਾਂ ਨੇ ਅੱਜ ਡੀਏਜੀ ਸਾਹਿਬ ਨੇ ਕਿਹਾ ਜੀ ਉਹ ਕਹਿੰਦੇ ਭਾਈ ਜੀ ਇਹਨੇ ਮੰਗ ਕੀਤੀ ਬਾਰ-ਬਾਰ ਮੇਰਾ ਹਸਲਾ ਵਾਪਸ ਦੇ ਦਿਓ ਉਸ ਤੋਂ ਬਾਅਦ ਇਹ ਜ਼ੋਰ ਲਾਉਂਦਾ ਰਿਹਾ ਕਿ ਮੈਨੂੰ ਸਿਕਿਉਰਿਟੀ ਦੇ ਦਿਓ ਨਾ ਸਿਕਿਉਰਿਟੀ ਦਿੱਤੀ ਨਾ ਅਸਲਾ ਦਿੱਤਾ ਇਹਦਾ ਆਪਣਾ ਤੇ ਨਹੱਤੇ ਬੰਦੇ ਤੇ ਗੋਲੀਆਂ ਚੱਲੀਆਂ ਤੁਹਾਡੇ ਨਾਲ ਕਦੇ ਗੱਲਬਾਤ ਹੋਈ ਸੀ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ ਵੀਡੀਓ ਦੇ ਵਿੱਚ ਬੋਲ ਰਿਹਾ ਉਹ ਕਿ ਉਹ ਕੋਤੇ ਖਤਰਾ ਹੈ ਮੈਨੂੰ ਆ ਵੀਡੀਓ ਲੋ ਇੱਥੇ ਮੈਨੂੰ ਕੌਣ ਦਿਖਾ ਰਿਹਾ ਸੀ ਡੀਏਜੀ ਸਾਹਿਬ ਨੇ ਕਿਹਾ ਪੈਸਿਆਂ ਦਾ ਰੋਲਾ ਸੀ ਉਹਦੇ ਕਰਕੇ ਕਤਲ ਹੋਇਆ ਵੀਰ ਜੀ ਡੀਏਜੀ ਨੇ ਕਹਿ ਰਿਹਾ ਪਿੱਛੇ ਦੇ ਸਰਕਾਰ ਪਰ ਆ ਰਹੀ ਉਹ ਤੋਂ ਚੰਨੀ ਸਾਹਿਬ ਵੈਪਨ ਆਇਆ ਲੁਧਿਆਣੇ ਤੋਂ ਮਿਲ ਗਿਆ ਸੌਖਾ ਮਿਲ ਗਿਆ ਕਹਿ ਰਹੇ ਨੇ ਇਲੀਗਲ ਵੈਪਨ ਹੈ ਇਹਦੇ ਲਈ ਸਰਕਾਰ ਦੀ ਕਰ ਇਹ ਇਹੀ ਕਹਿ ਰਿਹਾ ਮੈਂ ਪਹਿਲਾਂ ਕਹਿ ਚੁੱਕਿਆ ਕਿ ਨਸ਼ਾ ਵੀ ਮਿਲ ਗਿਆ ਉਹਨੂੰ ਚਿੱਟਾ ਉਹਨੂੰ ਵੱਡੇ ਨੂੰ ਇਲੀਗਲ ਵੈਪਨ ਵੀ ਪ੍ਰੋਵਾਈਡ ਹੋ ਗਿਆ ਲੁਧਿਆਣੇ ਤੋਂ ਇਹਦੇ ਪਿੱਛੇ ਕੌਣ ਹੈ ਕੀ ਆ ਇਹ ਸਰਕਾਰ ਦੇ ਵਿੱਚ ਖੁੱਲੇ ਆਮ ਅਸਰਾ ਮਿਲ ਰਿਹਾ ਹੈ 12 ਘੰਟਿਆਂ ਚ ਬਰਨਾਲੇ ਚ ਦੋ ਕਤਲ ਹੋ ਗਏ ਜੀ ਦਸਹਰੇ ਤੋਂ ਬਾਅਦ ਦੋ ਕਤਲ ਹੋਏ ਆ ਜੀ ਇੱਕ ਦਸਹਰੀ ਦੇਖ ਲਓ ਪਿਛਲੇ 12 ਘੰਟਿਆਂ ਚ ਦੋ ਕਤਲ ਹੋ ਗਏ ਸਾਰੇ ਪੰਜਾਬ ਚ ਨਿਤ ਕਤਲ ਹੁੰਦੇ ਆ ਕਿੱਥੇ ਹੈ ਲਾਅ ਐਂਡ ਆਰਡਰ ਦੀ ਸਥਿਤੀ ਰੋਜ਼ ਫਰੌਤੀਆਂ ਮੰਗੀਆਂ ਜਾ ਰਹੀਆਂ ਰੋਜ਼ ਗੈਂਗਸਟਰਾਂ ਦੇ ਟੈਲੀਫੋਨ ਆ ਰਹੇ ਆ ਰੋਜ਼ ਗੈਂਗਸਟਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਤਨੀ ਸਾਹਿਬ ਪਰਿਵਾਰ ਨੇ ਕਮਿਊਨਿਟੀ ਦਲ ਕੀਤੀ ਇਹਨਾਂ ਦਾ ਫੈਸਲਾ ਕੀ ਹੈ ਇਹ ਧਰਨਾ ਜਾਰੀ ਰੱਖਣਗੇ ਪਰਿਵਾਰ ਆ ਭੈਣ ਖੜੀ ਹੈ ਕਿਹਦੀ ਦੱਸੋ ਕੌਣ ਜ਼ਿੰਮੇਵਾਰ ਹੈ ਇੱਕ ਚੰਨੀ ਸਾਹਿਬ ਇਹਨੂੰ ਪਾਰਟੀ ਵੱਲੋਂ ਰਾਜਪਾਲ ਨੂੰ ਮਿਲਿਆ ਜਾਊਗਾ ਤੁਹਾਡੇ ਵੱਲੋਂ ਇਸ ਮਸਲੇ ਨੂੰ ਲੈ ਕੇ ਇਹਨਾਂ ਨੇ ਮੈਨੂੰ ਦੱਸ ਅੰਬੂਰ ਲੈ ਜਾ ਕੇ ਮੇਰੇ ਅੱਜ ਇਹ ਇਹ ਤੁਹਾਨੂੰ ਕਹਿੰਦੇ ਰੱਖਵਾ ਰਿਹਾ ਸੀ ਯਾਰ ਉਹੋ ਤੱਕ ਨਹੀਂ ਚੱਕਾਂਗੇ ਮੇਰਾ ਪਰ ਇਸ ਪਿੰਡ ਮੇਰਾ ਪਿਆਰ ਅਸੀਂ ਕਿਹਨਾ ਬੈਠੇ ਸੀ ਵੀ ਇਹਦੀ ਮੰਗ ਤੁਸੀਂ ਨਹੀਂ ਕਰਦੇ ਸੀ ਸੀਬੀਆਈ ਦੀ ਮੰਗ ਕਰ ਰਹੇ ਹੋ ਰਾਸ਼ਪਤ ਦੀ ਵੀਆਈ ਦੀ ਮੰਗ ਐਸੀ ਕਰਦੇ ਕਿ ਸੀਬੀਆਈ ਦੀ ਜਾਂਚ ਹੋਵੇ ਦੀ ਔਰ ਜਿਹੜੇ ਬਤੇ ਜ਼ਿੰਮੇਵਾਰ ਹੈ ਉਹਨਾਂ ਦਾ 120 ਵਿੱਚ ਜਿਹੜਾ ਪਰਿਵਾਰ ਕਹਿੰਦੇ ਆ ਆ ਦੇਖੋ ਮੈਂ ਕਰ ਦਿੰਦਾ ਜਵਾਜ ਕਰੀਏ ਹੋਰੇ ਮੁੰਡੇ ਨੂੰ ਮੋਟਾ ਕੀਤਾ ਕਿਹੜੇ ਤਰ੍ਹਾਂ ਲੋਕ ਚਾਹ ਰਹੇ ਹਾਂ ਅੱਜ ਆ ਆਪਸ ਤੋਂ ਹਸਤਾਣ ਕਰੂਗੀ ਉਹ ਵੀ ਅਗਲੀ ਦਿੱਤੇ ਸ਼ਕ ਜਿਹੜਾ ਪਉਂਦਾ ਪ੍ਰੀਤ ਉਹ ਕਹਿੰਦਾ ਇਹ ਕਹਿੰਦਾ ਵੀ ਤੱਪਣ ਬਣ ਕੇ ਆਇਓ ਜੀ ਨੇ ਐਸ ਇੱਥੇ ਤੇ ਇਲੈਕਸ਼ਨ ਲੜਨਾ ਸਰਪੰਚਾਂ ਨੂੰ ਦੂਸਰਿਆਂ ਨੂੰ ਕਹਿ ਰਿਹਾ ਇਹਨੂੰ ਪੂਰੀ ਸੁਣੋ ਤੁਸੀਂ ਸਾਰੇ ਜਾਣੇ ਚੰਨੀ ਸਾਹਿਬ ਕਤੋਂ ਤੋਂ ਬਾਅਦ ਬੰਦਾ ਲਾਈਵ ਹੋ ਗਿਆ ਸ਼ਰੀਆਮ ਇਹਦੇ ਪਿੱਛੇ ਦਲੇਰੀ ਕੀ ਦੇਖਦੇ ਹੋ ਇਹੀ ਮੈਂ ਕਹਿ ਰਿਹਾ ਕਿ ਪਿੱਛੇ ਹੈ ਕੌਣ ਹੈ ਕੀ ਰੋਲ ਹੈ ਐਮਐਲਏ ਦਾ ਉਹ ਤੁਸੀਂ ਕੱਢੋ ਨਾ ਬਾਹਰ ਜਨੀ ਸਾਹਿਬ ਅੱਜ ਅੱਜ ਪੁਲਿਸ ਨੇ ਦਾਅਵਾ ਕਰਤਾ ਕਿ ਜੀ ਪਰਿਵਾਰ ਮਿਲਕਾ ਹੋ ਗਿਆ ਪਿਆ ਉਹ ਇਹ ਲੜਾਈ ਇਕੱਲਾ ਨਹੀਂ ਲੜ ਸਕਦਾ ਕਿ ਕਾਂਗਰਸ ਪਾਰਟੀ ਦੇ ਬੰਦੇ ਸਾਰੇ ਸੀਐਮ ਜੀ ਦਾ ਤੁਰੇ ਰਾਜਪਾਤ ਸਭ ਜੰਗਲ ਕਰ ਬੇ ਜੀ ਇਹ ਇਹ ਪਰਿਵਾਰ ਆਹ ਦੋ ਬੰਦੇ ਨਾ ਦੇਖੋ ਆ ਬੀਬੀ ਨਾ ਦੇਖੋ ਵਿਚ ਮੰਨੂ ਵੀ ਦੇਖੋ ਵਿਚ ਕਾਲਾ ਢਿੱਡੋ ਵੀ ਖੜਾ ਹੈ ਵਿਚ ਸਾਰੇ ਜਿੰਨੇ ਜੱਟਾ ਖੜੀ ਹੈ ਇਹ ਵੀ ਵਿਚ ਹੈ ਇਹ ਸਾਰਾ ਇਕੱਠੇ ਹੋ ਕੇ ਲੜਾਈ ਲਾਣੀ ਹੈ ਹਰ ਪਰਿਵਾਰ ਨੂੰ ਹਿਸਾਬ ਲੈ ਕੇ ਦੇ। ਕਈ ਵਾਰ ਕਹਿ ਦਿੱਤਾ ਜਾਂਦਾ ਸਿਆਸਤ ਹੋ ਜਾਂਦੀ ਆ। ਹੁਣ ਇਹ ਭਾਨਾ ਸਿੱਧੂ ਹੋਰਾਂ ਨੇ ਵੀ ਗਰਮ ਹੋ ਗਏ ਸੀ ਕਹਿੰਦੇ ਸਿਆਸਤਵਾਦੀ ਨਾ ਕੀਤੀ ਜਾਵੇ। ਪਰਿਵਾਰ ਨਾਲ ਤੁਸੀਂ ਖੜੇ ਰਹੋਗੇ ਫਿਰ। ਮੇਰੇ ਜੀ ਐਸੀ ਅੱਜ ਵੀ ਖੜੇ ਐ। ਪਰਿਵਾਰ ਸਾਡਾ ਨਹੀਂ ਐ। ਐਸੀ ਪਰਿਵਾਰ ਦੇ ਮੈਂਬਰ ਐ। ਮੇਰਾ ਭਾਈ ਸੀ ਉਹ। ਮੇਰੇ ਨਾਲ ਖੜਦਾ ਸੀ। ਮੇਰੇ ਇਲੈਕਸ਼ਨ 'ਚ ਮਦਦ ਕੀਤੀ। ਮੈਂ ਪਰਿਵਾਰ ਦੇ ਨਾਲ ਖੜਨਾ ਹੀ। ਜਿੰਨੇ ਸੋਸ਼ਲ ਮੀਡੀਆ ਚੈਨਲ ਨੇ ਜੀ ਓਕੇ